ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ, ਰਹਿਮਤ ਕੀਤੀ। ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਸਾਹਿਬ ਕਿਰਪਾ ਕਰਦੇ ਨੇ ਕਿ ਪਰਮਾਤਮਾ ਦੇ ਦਰ ਤੇ ਹਰ ਬੰਦੇ ਦਾ, ਹਰ ਜੀਵ ਦਾ ਲੇਖਾ ਹੁੰਦਾ ਹੈ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਚੰਗੇ ਮੰਦੇ ਕਰਮਾਂ ਦਾ ਪਰਮਾਤਮਾ ਨੇ ਲੇਖਾ ਹਰ ਜੀਵ ਦਾ ਕਰਦਾ ਹੈ। ਸਾਹਿਬ ਕਿਰਪਾ ਕਰਦੇ ਨੇ, ਪਰ ਪਰਮਾਤਮਾ ਜਦੋਂ ਮਨੁੱਖ ਨੂੰ ਚੁਰਾਸੀ ਲੱਖ ਜੂਨ ਤੋਂ ਕੱਢ ਕੇ ਮਨੁੱਖਾ ਦੇਹੀ ਦਿੰਦਾ ਹੈ, ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਦਰਖਤ ਵੀ ਬਣਿਆ, ਪੰਛੀ ਬਣਿਆ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ, ਕਈ ਜਨਮ ਪੱਥਰ ਬਣਿਆ, ਪਹਾੜ ਬਣਿਆ। ਔਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਕਈ ਜਨਮ ਬੰਦਾ ਚੁਰਾਸੀ ਲੱਖ ਭੋਗ ਕੇ ਜੂਨ ਮਾਂ ਦੇ ਉਦਰ ਵਿੱਚ ਆ, ਆ ਜਾਂਦਾ, ਪਰ ਉਹਨੂੰ ਪੂਰਨ ਤੌਰ ਤੇ ਮਨੁੱਖਾ ਦੇਹੀ ਲੈਣ ਦਾ ਸੁਭਾਗ ਨਹੀਂ ਮਿਲਦਾ। ਗਰਭ ਦੇ ਵਿੱਚੋਂ ਖਰ ਜਾਂਦਾ। ਚਾਰ ਮਹੀਨਿਆਂ ਦਾ ਬੱਚਾ, ਪੰਜ ਮਹੀਨਿਆਂ ਦਾ ਬੱਚਾ ਆਇਆ, ਖਰ ਗਿਆ, ਫੇਰ ਚੁਰਾਸੀ ਚ ਪਾਤਾ ਰੱਬ ਨੇ। ਕਈ ਜਨਮ ਗਰਭ ਹਿਰ ਖਰਿਆ, ਖਰ ਗਿਆ ਗਰਭ ਚ ਆ ਕੇ। ਪਰ ਕਹਿਣ ਲੱਗੇ ਜਦੋਂ ਪਰਮਾਤਮਾ ਉਸ ਨੂੰ ਮਨੁੱਖਾ ਦੇਹੀ ਦੇ ਦਿੰਦਾ ਹੈ ਤੇ ਉਹ ਇਸ ਚੀਜ਼ ਦਾ ਵਾਅਦਾ ਕਰਦਾ ਹੈ ਕਿ ਮੈਂ ਪਰਮਾਤਮਾ ਤੇਰਾ ਨਾਮ ਜਪੂੰਗਾ। ਤੇ ਪਰਮਾਤਮਾ ਨੇ ਕਿਹਾ ਤੈਨੂੰ ਨਾਮ ਜਪਣ ਵਾਸਤੇ ਹੀ ਬੰਦਾ ਬਣਾਉਣ ਲੱਗਿਆ। ਭਾਵ ਬੰਦੇ ਦਾ ਤਖੱਲਸ ਹੀ ਇਸ ਕਰਕੇ ਬੰਦਾ ਰੱਖਿਆ ਕਿ ਤੂੰ ਭੁੱਲ ਨਾ ਜਾਈਂ ਕਿਤੇ, ਬੰਦਗੀ ਵਾਸਤੇ ਬਣਿਆ ਤੂੰ। ਬੰਦੇ ਸੇ ਜੇ ਪਵੇਂ ਵਿੱਚ ਬੰਦੀ ਦੇਖਣ ਕੋ ਦੀਦਾਰ। ਉਹਨਾਂ ਨੂੰ ਬੰਦੇ ਕਿਹਾ ਬਾਣੀ ਨੇ ਜਿਹੜੇ ਪਰਮਾਤਮਾ ਨੂੰ ਮਿਲਣ ਵਾਸਤੇ ਪਰਮਾਤਮਾ ਦੀ ਬੰਦਗੀ ਭਗਤੀ ਕਰਕੇ, ਸੇਵਾ ਸਿਮਰਨ ਕਰਕੇ ਮਨੁੱਖਾ ਦੇਹੀ ਤੋਂ ਪਰਮਾਤਮਾ ਦੇ ਨਾਲ ਜੁੜ ਜਾਂਦੇ ਨੇ। ਅੱਜ ਆਪਾਂ ਦੇਖਦੇ ਹਾਂ ਗੁਰੂਆਂ ਬਾਰੇ, ਸ਼ਹੀਦਾਂ ਬਾਰੇ, ਸੰਤ ਮਹਾਂਪੁਰਸ਼, ਦੇਵਤੇ, ਪੀਰ ਪੈਗੰਬਰ, ਭਗਤ ਜਨ, ਆਪਾਂ ਦੇਖਦੇ ਹਾਂ ਰੱਬ ਰੂਪ ਨੇ ਕਦੋਂ ਦੀਆਂ ਹੋਈਆਂ ਰੂਹਾਂ, ਅੱਜ ਉਹਨਾਂ ਨੂੰ ਸਾਰੀ ਕਾਇਨਾਤ ਰੱਬ ਮੰਨ ਰਹੀ ਹੈ, ਉਹ ਰੱਬ ਰੂਪ ਹੋ ਗਏ ਨੇ। ਸੋ ਮਨੁੱਖਾਂ ਨੂੰ ਕਈਆਂ ਲੋਕਾਂ ਨੇ ਪਰਮਾਤਮਾ ਦੇ ਨਾਂ ਤੇ ਬੜਾ ਠੱਗਿਆ, ਬੜਾ ਲੁੱਟਿਆ, ਬੜਾ ਡਰਾਇਆ ਲੋਕਾਂ ਨੂੰ। ਉਹਦੇ ਚੋਂ ਬਹੁਤ ਜ਼ਿਆਦਾ ਗਿਣਤੀ ਵਿਪਰਵਾਦ ਦੀ ਰਹੀ ਹੈ, ਬ੍ਰਾਹਮਣ ਦੀ ਰਹੀ ਹੈ। ਪਰ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਇੱਕ ਬ੍ਰਾਹਮਣਾਂ ਦੇ ਘਰੇ ਜਨਮਿਆ Bhagat Tarlochan Ji, ਜਿਹਨੂੰ ਉਸ ਧਰਮ ਬਾਰੇ ਵੀ ਜਾਣਕਾਰੀ ਸੀ, ਉਸਨੇ ਜਿਹੜੀਆਂ ਗੱਲਾਂ ਸੁਣੀਆਂ ਉਹਨਾਂ ਤੋਂ ਉਹੀ ਗੱਲਾਂ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਦਰਜ ਕਰਕੇ ਲੋਕਾਂ ਨੂੰ, ਇਸ ਪਰਜਾ ਨੂੰ ਸਮਝਾਉਣਾ ਕੀਤਾ ਹੈ ਕਿ ਅਸੀਂ ਇੱਥੇ ਇੱਕ ਮੁਸਾਫਰ ਦੀ ਤਰ੍ਹਾਂ ਆਏ ਹਾਂ। ਜਿਵੇਂ ਮੁਸਾਫਰ ਨੇ ਕਿਤੇ ਤੀਰਥ ਤੇ ਜਾਣਾ ਤੇ ਰਾਹ ਦੇ ਵਿੱਚ ਉਹਨੂੰ ਬੜੇ ਪੜਾਅ ਆਉਂਦੇ ਨੇ, ਜਾਂ ਕਿਤੇ ਵਿਦੇਸ਼ ਜਾਣਾ, ਕਿਤੇ ਉਹਨੇ ਆਪਣੇ ਟਾਰਗੇਟ ਤੇ ਪਹੁੰਚਣਾ, ਪਰ ਰਾਹ ਦੇ ਵਿੱਚ ਉਹਨੂੰ ਕਿਤੇ ਹੋਟਲ ਵਿੱਚ ਵੀ ਰਾਤ ਕੱਟਣੀ ਪੈਂਦੀ ਹੈ, ਕਿਤੇ ਹੋਰ ਵੀ ਜਗ੍ਹਾਵਾਂ ਤੇ ਉਹਨੂੰ ਭੋਜਨ ਛਕਣਾ ਪੈਂਦਾ, ਆਪਣਾ ਪੜਾਅ ਦੇ ਰਸਤੇ ਵਿੱਚ ਠਹਿਰਨਾ ਪੈਂਦਾ। ਜੇ ਉਹ ਉੱਥੇ ਉਹ ਜੀਅ ਲਾ ਕੇ ਬਹਿ ਜਾਵੇ, ਜੇ ਉੱਥੇ ਉਹ ਉਸ ਨੂੰ ਚੰਗਾ ਸਮਝ ਕੇ ਉੱਥੇ ਟਿਕ ਜਾਵੇ, ਉਹ ਕਦੇ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ ਗਾ। ਸੋ ਇਸ ਕਰਕੇ ਅਸੀਂ ਕਈ ਵਾਰੀ ਇੱਥੇ ਜਦੋਂ ਸੰਸਾਰ ਵਿੱਚ ਆਉਣੇ ਆ, ਸਾਨੂੰ ਸੰਸਾਰੀ ਜਿਹੜੇ ਧੀਆਂ ਪੁੱਤਰਾਂ ਦੇ ਮੋਹ ਨੇ, ਘਰ-ਬਾਰ ਦੀ ਜਿਹੜਾ ਤ੍ਰਿਸ਼ਨਾ ਸਾਡੇ ਅੰਦਰ, ਉਹਦੇ ਵਿੱਚ ਅਸੀਂ ਖਚਤ ਹੋ ਜਾਂਦੇ ਹਾਂ, ਉਹਦੇ ਵਿੱਚ ਅਸੀਂ ਲੁਭਾਇਮਾਨ ਹੋ ਜਾਂਦੇ ਹਾਂ। ਪਰ ਅਸੀਂ ਜਿਹੜਾ ਸਾਡਾ ਰਸਤਾ, ਜਿਹੜਾ ਸਾਡਾ ਅਸਲੀ ਟਾਰਗੇਟ ਆ ਮਨੁੱਖਾ ਦੇਹੀ ਦਾ, ਭਾਵ ਜੀਵਨ ਮਨੋਰਥ ਕੀ ਆ ਸਾਡਾ ਜਿਉਣ ਦਾ ਮਨੋਰਥ ਕੀ? ਰੋਟੀ, ਕੱਪੜਾ ਔਰ ਮਕਾਨ? ਨਹੀਂ, ਇਹ ਤਾਂ ਸਾਡਾ ਗੁਜ਼ਰਾਨ ਹੈ। ਪਾਣੀ ਨੂੰ ਠੱਲਣ ਵਾਸਤੇ ਘੜਾ ਜ਼ਰੂਰੀ ਹੈ। ਸੋ ਇਸ ਕਰਕੇ ਇਹ ਸਰੀਰ ਨੂੰ ਰੋਟੀ ਵੀ ਚਾਹੀਦੀ ਹੈ, ਸਭ ਕੁਝ ਚਾਹੀਦਾ ਹੈ, ਪਰ ਅਸਲੀ ਟਾਰਗੇਟ ਕੀ ਸਾਡੇ ਜੀਵਨ ਮਨੋਰਥ ਦਾ? ਪਰਮਾਤਮਾ ਦੀ ਬੰਦਗੀ ਕਰਕੇ ਰੱਬ ਦਾ ਰੂਪ ਹੋ ਜਾਣਾ, ਤਾਂ ਕਿ ਅਸੀਂ ਅੱਗੇ ਤੋਂ ਚੁਰਾਸੀ ਵਿੱਚ ਨਾ ਪਈਏ। ਉਹ ਸਾਹਿਬ ਕਿਰਪਾ ਕਰਦੇ ਨੇ। ਭਗਤ ਤਰਲੋਚੀ ਜੀ ਨੇ ਬੜੀ ਸੋਹਣਾ ਸ਼ਬਦ ਉਚਾਰਨ ਕੀਤਾ ਹੈ। ਕਹਿਣ ਲੱਗੇ, ਜੇ ਤੂੰ ਮਨੁੱਖਾ ਦੇਹੀ ਲੈ ਕੇ ਸਾਰੀ ਉਮਰ ਮਾਇਆ ਵਿੱਚ ਜੋੜਨ ਵਿੱਚ ਲੱਗਾ ਰਿਹਾ ਤੇ ਮਾਇਆ ਤੋਂ ਬਿਨਾਂ ਤੈਨੂੰ ਹੋਰ ਕੋਈ ਗੱਲ ਹੀ ਨਹੀਂ ਆਉਂਦੀ ਹੈ ਨਾ, ਤੂੰ ਅੰਮ੍ਰਿਤ ਵੇਲੇ ਵੇਖੋ ਮਾਇਆ ਕਮਾਉਣੀ ਜ਼ਰੂਰੀ ਹੈ। ਮਾਇਆ ਨੂੰ ਸਾਹਿਬ ਨੇ ਗੁਜਰਾਨ ਲਿਖਿਆ ਹੈ ਕਿ ਗੁਜ਼ਾਰਾ ਤੇਰਾ ਚੰਗਾ ਚੱਲਦਾ ਰਵੇ, ਜੇ ਤੂੰ ਬੈਂਕਾਂ ਭਰਨ ਲੱਗ ਗਿਆ ਤੇ ਫਿਰ ਬੈਂਕਾਂ ਨਹੀਂ ਭਰੀਆਂ ਜਾਣੀਆਂ ਗੀਆਂ। ਸੋ ਕਹਿਣ ਲੱਗੇ, ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਸਰਪ ਜੋਨ ਵਲ ਵਲ ਉਤਰੇ। Bhagat Tarlochan Ji ਕਹਿੰਦੇ ਨੇ, ਕਹਿਣ ਲੱਗੇ ਜਦੋਂ ਬੰਦਾ ਸਾਰੀ ਜ਼ਿੰਦਗੀ ਮਾਇਆ ਮਾਇਆ ਕਰਦਾ ਰਿਹਾ ਨਾ, ਤੇ ਜਦੋਂ ਉਹਨੂੰ ਮੌਤ ਆ ਕੇ ਘੇਰ ਲੈਂਦੀ ਹੈ, ਭਾਵ ਅੰਤਲਾ ਟਾਈਮ ਆ ਜਾਂਦਾ ਹੈ, ਉਦੋਂ ਵੀ ਉਸ ਨੂੰ ਮਾਇਆ ਦੇ ਹੀ ਸੁਪਨੇ ਆਉਂਦੇ ਨੇ ਵੀ ਮੈਂ ਫਲਾਨੇ ਤੋਂ ਇੰਨੇ ਲੈਣੇ ਆ, ਫਲਾਨੇ ਤੋਂ ਇੰਨੇ ਲੈਣੇ ਸੀ। ਉਹ ਜਦੋਂ ਮਾਇਆ ਮਾਇਆ ਕਰਦਾ ਅੰਤਲੇ ਟਾਈਮ ਤੇ ਚਲਾ ਜਾਂਦਾ, ਤੇ ਕਹਿਣ ਲੱਗੇ ਉਹ ਮਰ ਕੇ ਸੱਪ ਦੀ ਜੂਨ ਵਿੱਚ ਪੈਂਦਾ ਹੈ।
ਸਰਪ ਜੋਨ ਵਲ ਵਲ, ਵਲ ਵਲ ਦਾ ਮਤਲਬ ਹੁੰਦਾ ਵਾਰੀ ਵਾਰੀ ਸੱਪ ਬਣਦਾ, ਕਿਉਂਕਿ ਸੱਪ ਇੱਕ ਕਿਸਮ ਦਾ ਨਹੀਂ ਹੈ ਪਿਆਰੇ ਖਾਲਸਾ ਜੀ, ਸੱਪ ਕਈ ਕਿਸਮਾਂ ਦੇ ਨੇ। ਪਾਣੀ ਵਾਲੇ ਸੱਪ ਨੇ, ਬਾਹਰ ਸੱਪ ਨੇ, ਵੱਡੇ ਸੱਪ ਨੇ, ਛੋਟੇ ਸੱਪ ਨੇ, ਮਿੱਟੀ ਵਾਲੇ ਸੱਪ ਨੇ, ਬਹੁਤ ਤਰ੍ਹਾਂ ਦੇ ਸੱਪ ਨੇ। ਉਹਨੂੰ ਵਾਰੀ ਵਾਰੀ ਸੱਪਾਂ ਦੀਆਂ ਜੂਨਾਂ ਮਿਲਦੀਆਂ। ਔਰ Bhagat Tarlochan Ji ਕਹਿੰਦੇ ਨੇ, ਰੀ ਬਾਈ ਗੋਬਿੰਦ ਨਾਮ ਮਤ ਬੀਸਰੇ, ਕਿ ਕਹਿਣ ਲੱਗੇ ਹੇ ਮੇਰੀ ਭੈਣ, ਕਿਤੇ ਵੇਖੀ ਕਿਤੇ ਕਿ ਪਰਮਾਤਮਾ ਦਾ ਨਾਮ ਛੱਡ ਕੇ, ਪਰਮਾਤਮਾ ਨੂੰ ਦੀ ਬੰਦਗੀ ਛੱਡ ਕੇ, ਅੱਜ ਕਲਯੁਗ ਦੇ ਵਿੱਚ ਜਿੰਨੇ ਹਸਪਤਾਲ ਨੇ ਇੰਨੇ ਹੋਰ ਕੋਈ ਦੁਕਾਨਾਂ ਜਾਂ ਹੋਰ ਥੀਏਟਰ ਨਹੀਂ। ਕਿਉਂ? ਕਿਉਂਕਿ ਸਾਰੀ ਕਾਇਨਾਤ ਹੀ ਰੋਗੀ ਹੁੰਦੀ ਜਾ ਰਹੀ ਹੈ। ਕਿਉਂ ਹੋ ਰਹੇ ਨੇ? ਕਿਉਂਕਿ ਜਿਸ ਬੰਦੇ ਕੋਲੇ ਅੰਮ੍ਰਿਤ ਵੇਲਾ ਨਾ, ਉਹ ਕਦੇ ਬਿਮਾਰ ਨਹੀਂ ਹੁੰਦਾ, ਉਹ ਕਦੇ ਰੋਗੀ ਨਹੀਂ ਹੁੰਦਾ। ਸਮੇਂ ਸਿਰ ਜਾਗਣਾ, ਸਮੇਂ ਸਿਰ ਸੌਣਾ, ਜਦੋਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪ੍ਰਮਾਤਮਾ ਦਾ ਨਾਮ ਜਪਦਾ ਬੰਦਾ, ਸੈਰ ਕਰਦਾ, ਸੰਗਤ ਵਿੱਚ ਬੈਠਦਾ ਤੇ ਸਰੀਰ ਤੰਦਰੁਸਤ ਹੁੰਦੇ ਨੇ। ਸੋ ਸਾਡਾ ਜਿਹੜਾ ਅੰਮ੍ਰਿਤ ਵੇਲਾ ਜਿਸ ਬੰਦੇ ਕੋਲੇ ਨਹੀਂ ਹੈ, ਜਿਹਦੇ ਕੋਲੇ ਪਰਮਾਤਮਾ ਦੀ ਬੰਦਗੀ ਨਹੀਂ ਹੈ, ਉਹਨੂੰ ਚਿੰਤਾਵਾਂ ਖਾ ਜਾਂਦੀਆਂ ਨੇ, ਉਹਨੂੰ ਰੋਗ ਖਾ ਜਾਂਦੇ ਨੇ, ਮਨ ਦੇ ਰੋਗ ਨੇ। ਮਨ ਸੰਸਾਰੀ ਪਦਾਰਥਾਂ ਦੀ ਪਕੜ ਇੰਨੀ ਹੈ ਕਿ ਉਹਨੂੰ ਉਹ ਪ੍ਰਾਪਤੀ ਨਹੀਂ ਹੁੰਦੀ, ਤਾਂ ਫਿਰ ਉਹ ਰੋਗੀ ਹੋ ਜਾਂਦਾ ਹੈ, ਮਨ ਰੋਗ ਹੋ ਜਾਂਦਾ ਹੈ ਔਰ ਸਰੀਰ ਰੋਗੀ ਹੋ ਜਾਂਦਾ ਹੈ। ਸੋ ਇਸ ਕਰਕੇ Bhagat Tarlochan Ji ਜਿਹੜੇ ਬ੍ਰਾਹਮਣ ਜਾਤ ਦੇ ਸੀ, ਉਹਨਾਂ ਨੇ ਇਹ ਸ਼ਬਦ ਉਚਾਰਨ ਕੀਤਾ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਸਾਹਿਬ ਕਿਰਪਾ ਕਰਦੇ ਨੇ, ਕਹਿਣ ਲੱਗੇ ਕਈ ਵਾਰੀ ਬੰਦਾ ਸਾਰੀ ਜ਼ਿੰਦਗੀ ਕਾਮ ਦੇ ਵਿੱਚ ਲੁਭਾਏਮਾਨ ਰਹਿੰਦਾ ਹੈ, ਭਾਵ ਇਸਤਰੀ ਨਾਲ ਪ੍ਰੇਮ ਇੰਨਾ ਹੁੰਦਾ, ਇੰਨਾ ਰੱਬ ਨਾਲ ਵੀ ਨਹੀਂ ਕਰਦਾ ਹੈ। ਇਸਤਰੀ ਚਾਰ ਦਿਨ ਰਿਸ਼ਤੇਦਾਰੀ ਚਲੇ ਜਾਵੇ ਕਿਤੇ ਤੇ ਟੈਨਸ਼ਨ ਨਾਲ ਅੱਧਾ ਰਹਿ ਜਾਂਦਾ ਹੈ, ਪਰ ਪਰਮਾਤਮਾ ਪ੍ਰਤੀ ਉਹਨੂੰ ਕੋਈ ਟੈਨਸ਼ਨ ਨਹੀਂ ਹੈ। ਔਰ ਇਸ ਕਰਕੇ Bhagat Tarlochan Ji ਕਿਰਪਾ ਕਰਦੇ ਨੇ ਕਿ ਜੇ ਤੂੰ ਇਹ ਵੀ ਸਮਾਂ, ਕਈ ਵਿਦਵਾਨਾਂ ਤਾਂ ਅੰਤਲਾ ਸਮਾਂ ਮਨੁੱਖਾ ਦੇਹੀ ਦੱਸੀ ਹੈ ਕਿ ਚੁਰਾਸੀ ਲੱਖ ਜੂਨ ਤੂੰ ਭੁਗਤ ਲਈ ਹੈ, ਆਹ ਤੇਰੀ ਇਹ ਦੇਹੀ ਹੈ ਜਿਹੜੀ, ਆਹ ਤੇਰਾ ਤੇਰਾ ਮਨੁੱਖਾ ਜਨਮ ਹੈ, ਇਹ ਤੇਰਾ ਆਖਰੀ ਸਮਾਂ ਹੈ। ਇਹਦੇ 'ਚ ਜੇ ਤੂੰ ਸੰਭਲ ਗਿਆ, ਇਹਦੇ ਦੇ ਵਿੱਚ ਤੂੰ ਜੇ ਗੁਰੂਆਂ ਦੀ ਬਾਣੀ ਦੇ ਲੜ ਲੱਗ ਗਿਆ, ਬਾਣੀ ਬਿਨਾਂ ਸਾਨੂੰ ਸਭ ਲੁੱਟਣ ਵਾਸਤੇ ਲੱਗੇ ਹੋਏ ਨੇ। ਵੱਡੇ ਵੱਡੇ ਡੇਰੇ ਨੇ, ਮਾਇਆ ਧਾਰੀ ਜ਼ਮੀਨਾਂ ਜਾਇਦਾਦਾਂ ਆਮ ਪਰਜਾ ਨੂੰ ਲੁੱਟੀ ਜਾ ਰਹੇ ਨੇ। ਮਹਾਰਾਜ ਨੇ ਕਿਹਾ ਜੇ ਤੂੰ ਹਿੰਦੂ ਆ ਤੇ ਭਾਈ ਹਿੰਦੂ ਬਣ ਕੇ ਰਹਿ, ਰਾਮ ਦਾ ਨਾਮ ਜਪ, ਪਰਮਾਤਮਾ ਦਾ ਨਾਮ ਜਪ। ਮੁਸਲਮਾਨ ਆ ਤੇ ਅੱਲਾ ਪਰਮਾਤਮਾ ਦੀ ਬੰਦਗੀ ਕਰ, ਉਸ ਪਰਮੇਸ਼ਰ ਨੂੰ ਜਪ। ਔਰ ਜੇ ਤੂੰ ਸਿੱਖ ਆ ਤੇ ਵਾਹਿਗੁਰੂ ਦਾ ਨਾਮ ਜਪ, ਗੁਰਬਾਣੀ ਪੜ੍ਹ, ਗੁਰਬਾਣੀ ਤੈਨੂੰ ਸੋਝੀ ਦੇਵੇਗੀ, ਤੈਨੂੰ ਤੁਰਨਾ ਸਿਖਾਏਗੀ। ਜਿਵੇਂ ਆਪਾਂ ਕਿਤੇ ਜਾਂਦੇ ਹਾਂ ਤੇ ਮੀਲ ਪੱਥਰ ਆਪਾਂ ਨੂੰ ਦੱਸਦਾ ਕਿ ਇੰਨੇ ਕਿਲੋਮੀਟਰ ਤੇਰੀ ਮੰਜ਼ਿਲ ਰਹਿ ਗਈ ਹੈ, ਔਰ ਆਪਾਂ ਉਸ ਮੀਲ ਪੱਥਰ ਨੂੰ ਦੇਖ ਕੇ ਉੱਥੇ ਰੁਕਦੇ ਨਹੀਂ ਹੈ, ਅੱਗੇ ਤੁਰਦੇ ਹਾਂ ਕਿ ਸਾਡੀ ਮੰਜ਼ਿਲ ਇੰਨੀ ਰਹਿ ਗਈ ਹੈ। ਬਾਣੀ ਸਾਨੂੰ ਮੀਲ ਪੱਥਰ ਦੀ ਤਰ੍ਹਾਂ ਹੈ, ਸਾਨੂੰ ਪਰਮਾਤਮਾ ਦੇ ਦਰ ਤੱਕ ਲੈ ਜਾਂਦੀ ਹੈ, ਉਸ ਵਾਹਿਗੁਰੂ ਦੇ ਦਰ ਤੱਕ ਲੈ ਜਾਂਦੀ ਹੈ। ਸੋ ਸਾਹਿਬ ਕਿਰਪਾ ਕਰਦੇ ਨੇ, ਅੰਤ ਕਾਲ ਜੋ ਇਸਤਰੀ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਬੇਸਵਾ ਜੋਨ ਵਲ ਵਲ ਉਤਰੇ। ਉਹ ਵਾਰੀ ਵਾਰੀ ਵੇਸਵਾ ਬਣਦਾ, ਵਿਭਚਾਰਨ ਔਰਤ ਦਾ ਜਨਮ ਮਿਲਦਾ ਉਸ ਨੂੰ, ਜਿਹੜਾ ਮਨੁੱਖ ਬਣ ਕੇ ਔਰਤ ਵਿੱਚ ਸੁਰਤ ਜੋੜੀ ਬੈਠਾ। ਅੰਤਲੇ ਟਾਈਮ ਤੇ ਮਰਨ ਲੱਗੇ ਦੇ ਵੀ ਪ੍ਰਮਾਤਮਾ ਦਾ ਨਾਮ ਮੂੰਹ 'ਚ ਨਹੀਂ ਆਇਆ, ਆਪਣੀ ਪਤਨੀ ਨੂੰ ਯਾਦ ਕਰਦਾ ਹੈ, ਆਪਣੀ ਔਰਤ ਨੂੰ ਯਾਦ ਕਰਦਾ, ਉਹਦਾ ਫਿਕਰ ਪੈ ਜਾਂਦਾ ਹੈ ਵੀ ਮੈਂ ਮਰਨ ਲੱਗਿਆ, ਮੇਰੀ ਔਰਤ ਦਾ ਕੀ ਬਣੇਗਾ। ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ, ਬੇਸਵਾ ਜੋਨ ਵਲ ਵਲ ਉਤਰੇ। ਵਾਰੀ ਵਾਰੀ ਉਹ ਪਾਪਣ ਵੇਸਵਾ ਦਾ ਰੂਪ ਧਾਰਨ ਕਰਦਾ ਹੈ। ਸੋ ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਮੈਂ ਮੰਨਦਾ ਹਾਂ, ਕਈ ਵਿਦਵਾਨਾਂ ਦੀ ਰਾਏ ਹੈ ਕਿ ਬੰਦੇ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਕਿੱਦੇ ਹੁੰਦੀ ਹੈ? ਕਹਿੰਦੇ ਸਭ ਤੋਂ ਜ਼ਿਆਦਾ ਖੁਸ਼ੀ ਉਸ ਨੂੰ ਉਦੋਂ ਹੁੰਦੀ ਹੈ ਜਦੋਂ ਉਹਦੇ ਪੁੱਤ ਜਨਮ ਲੈਂਦਾ ਘਰੇ, ਕਿਉਂ ਉਸ ਨੂੰ ਹੁੰਦਾ ਕਿ ਮੇਰੇ ਘਰ ਦਾ ਵਾਰਸ ਆ ਗਿਆ ਹੈ। ਪਰ ਸਾਹਿਬ ਕਿਰਪਾ ਕਰਦੇ ਨੇ ਕਿ ਪੁੱਤ ਪਰਮਾਤਮਾ ਨੇ ਦਿੱਤਾ ਤੇ ਪਰਮਾਤਮਾ ਦੇ ਅੱਗੇ ਓਨਾ ਚਿਰ ਮਿੰਨਤਾਂ ਕੱਢਦਾ ਰਿਹਾ, ਅਰਦਾਸਾਂ ਕਰਦਾ ਰਿਹਾ, ਜਿੱਦੇ ਪੁੱਤ ਮਿਲ ਗਿਆ ਉਹਦੇ ਪੁੱਤ ਦੇ ਪਿਆਰ ਦੇ ਵਿੱਚ ਪਰਮਾਤਮਾ ਨੂੰ ਛੱਡ ਦਿੱਤਾ। ਔਰ ਕਹਿਣ ਲੱਗੇ ਜੇ ਤੂੰ ਪੁੱਤਰ ਵਿੱਚ ਸਾਰੀ ਜ਼ਿੰਦਗੀ ਕੱਢ ਦਿੱਤੀ ਨਾ, ਪੁੱਤਰ ਦੇ ਪਿਆਰ ਵਿੱਚ ਕੱਢ ਦਿੱਤੀ, ਪਰਮਾਤਮਾ ਦੀ ਬੰਦਗੀ ਭਗਤੀ ਤੋਂ ਦੂਰ ਹੋ ਗਿਆ, ਤੇ ਸਾਹਿਬ ਕਿਰਪਾ ਕਰਦੇ ਨੇ ਅੰਤ ਕਾਲ ਜੋ ਲੜਕੇ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਸੂਕਰ ਜੋਨ ਵਲ ਵਲ ਉਤਰੇ। ਜੇ ਤੂੰ ਅੰਤਲੇ ਟਾਈਮ ਤੇ ਆ ਮਨੁੱਖਾ ਦੇਹੀ ਦੇ ਵਿੱਚ ਪੁੱਤਾਂ ਵਿੱਚ ਹੀ ਪਿਆਰ ਜੋੜੀ ਰੱਖਿਆ ਨਾ, ਪ੍ਰਮਾਤਮਾ ਦੇ ਵਾਹਿਗੁਰੂ ਸਿਮਰਨ ਵਿੱਚ ਤੂੰ ਨਹੀਂ ਜੁੜਿਆ, ਉਸ ਮਾਲਕ ਦਾ ਨਾਮ ਨਹੀਂ ਕੀਤਾ, ਬੰਦਗੀ ਨਹੀਂ ਕਰਦਾ, ਤੇ ਤੂੰ ਅੰਤਲੇ ਟਾਈਮ ਤੇ ਵੀ ਪੁੱਤ ਨੂੰ ਆਵਾਜ਼ ਮਾਰੀ ਹੈ, ਉਦੋਂ ਵੀ ਤੇਰੇ ਮੂੰਹ ਚੋਂ ਰੱਬ ਦਾ ਨਾਮ ਨਹੀਂ ਨਿਕਲਿਆ। ਸਾਹਿਬ ਕਹਿੰਦੇ ਨੇ ਮਰਨ ਤੋਂ ਬਾਅਦ ਤੈਨੂੰ ਸੂਰ ਦੀ ਜੂਨ ਮਿਲੇਗੀ। ਸੂਰ ਦੇ ਕਿੰਨੇ ਬੱਚੇ ਹੁੰਦੇ ਨੇ, ਮਗਰ ਮਗਰ ਫਿਰਦੇ ਨੇ, ਕਿਉਂਕਿ ਸਾਹਿਬ ਕਿਰਪਾ ਕਰਦੇ ਨੇ ਕਿ ਅੰਤਲੇ ਟਾਈਮ ਤੇ ਵੀ ਜੇ ਤੂੰ ਰੱਬ ਨੂੰ ਯਾਦ ਕਰ ਲੈਂਦਾ ਨਾ, ਤੇਰੇ ਮੁਖ ਚੋਂ ਪਰਮਾਤਮਾ ਦਾ ਨਾਮ ਨਿਕਲਦਾ, ਪਰਮੇਸ਼ਰ ਨੂੰ ਯਾਦ ਕਰਦਾ, ਜਿਹਨੂੰ ਜਾ ਕੇ ਲੇਖਾ ਦੇਣਾ, ਜਿਸ ਪਰਮਾਤਮਾ ਨੇ ਸਾਨੂੰ ਇਹ ਮਨੁੱਖਾ ਸੋਹਣੀ ਦੇਹੀ ਦਿੱਤੀ। ਵੇਖੋ ਕੋਈ ਜੂਨ ਸੇਵਾ ਨਹੀਂ ਕਰ ਸਕਦੀ ਕੀ, ਕੋਈ ਜੂਨ ਸਿਮਰਨ ਨਹੀਂ ਕਰ ਸਕਦੀ ਕੀ, ਕੋਈ ਜੂਨ ਬਾਣੀ ਨਹੀਂ ਪੜ੍ਹ ਸਕਦੀ, ਕੋਈ ਜੂਨ ਸੰਗਤ ਵਿੱਚ ਨਹੀਂ ਬੈਠ ਸਕਦੀ। ਇੱਕ ਤੈਨੂੰ ਮਨੁੱਖਾ ਦੇਹੀ ਦੇ ਕੇ ਇਹ ਸਾਰੀਆਂ ਚੀਜ਼ਾਂ ਦਿੱਤੀਆਂ ਸੀ, ਪਰ ਤੂੰ ਨਾ ਸੰਗਤ ਕੀਤੀ, ਨਾ ਤੂੰ ਬਾਣੀ ਪੜ੍ਹੀ, ਨਾ ਤੂੰ ਵਾਹਿਗੁਰੂ ਦਾ ਜਾਪ ਕੀਤਾ, ਸਿਮਰਨ ਕੀਤਾ, ਤੇ ਨਾ ਹੀ ਤੂੰ ਸੇਵਾ ਕੀਤੀ। ਸੋ ਇਸ ਕਰਕੇ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਮਨੁੱਖ ਇਹ ਚਾਹੁੰਦਾ ਹੈ ਕਿ ਮੈਂ ਆਪਣੇ ਕਬੀਲੇ ਤੋਂ ਸੋਹਣਾ ਤੇ ਮਹਿੰਗਾ ਘਰ ਬਣਾਵਾਂ। ਕਹਿਣ ਲੱਗੇ ਘਰ ਜ਼ਰੂਰੀ ਹੈ, ਔਰ ਘਰ ਕੋਈ ਬਹੁਤੀ ਲੰਮੀ ਚੀਜ਼ ਨਹੀਂ ਹੈ, ਵੱਧ ਤੋਂ ਵੱਧ ਇਹਦੀ ਉਮਰ ਦੋ ਸੌ ਸਾਲ ਹੋ ਸਕਦੀ ਹੈ, ਸੌ ਸਾਲ ਇਦੂੰ ਵੱਧ ਮਕਾਨ ਨਹੀਂ ਖੜ੍ਹ ਸਕਦਾ। ਅੱਜ ਦੇ ਮਟੀਰੀਅਲ ਤਾਂ ਪੰਜਾਹ ਸਾਲ ਮਸਾਂ ਕੱਢਦੇ ਨੇ, ਪਰ ਇਹ ਕੋਈ ਬਹੁਤੀ ਵੱਡੀ ਚੀਜ਼ ਨਹੀਂ ਸੀ ਜਿਹੜੀ ਤੂੰ ਮਕਾਨ ਮਕਾਨ ਕਰਕੇ ਆਪਦੀ ਜ਼ਿੰਦਗੀ ਐਡੀ ਲੰਮਾ ਪੈੜਾ ਤੂੰ ਕੱਢ ਕੇ ਆਇਆ, ਮਨੁੱਖਾ ਦੇਹੀ ਤੈਨੂੰ ਮਿਲੀ। ਪਰ ਭਗਤ ਤਰਲੋਚਨ ਜੀ ਕਹਿੰਦੇ ਨੇ, ਕਹਿੰਦੇ ਜੇ ਤੂੰ ਅੱਧੀ ਉਮਰ ਤਾਂ ਮਾਇਆ ਜੋੜਨ ਵਾਸਤੇ ਠੱਗੀਆਂ ਵੀ ਮਾਰੀਆਂ, ਝੂਠ ਵੀ ਬੋਲੇ, ਵੀ ਮੋਟਾ ਪੈਸਾ ਕਮਾਵਾਂ ਤੇ ਮੈਂ ਚੰਗਾ ਤਕੜਾ ਘਰ ਪਾਵਾਂ ਤਾਂ ਕਿ ਮੇਰੀ ਮੇਰੀ ਪ੍ਰਸ਼ੰਸਾ ਹੋਵੇ ਕਬੀਲੇ ਵਿੱਚ ਵੀ ਉਹਨੇ ਬਹੁਤ ਤਕੜੀ ਕੋਠੀ ਪਾਈ ਆ, ਘਰ ਪਾਇਆ। ਪਰ ਜਦੋਂ ਤੂੰ ਪਾ ਲਿਆ, ਉਸ ਤੋਂ ਬਾਅਦ ਤੈਨੂੰ ਉਸ ਘਰ ਦਾ ਹੰਕਾਰ ਹੋ ਗਿਆ ਕਿ ਮੈਂ ਘਰ ਬਹੁਤ ਤਕੜਾ ਪਾ ਲਿਆ। ਤੂੰ ਤਾਂ ਸਾਰੀ ਉਮਰ ਘਰ ਦੇ ਵਿੱਚ ਹੀ ਕੱਢ ਦਿੱਤੀ, ਪਹਿਲਾਂ ਪਾਉਣ ਦੇ 'ਚ, ਫਿਰ ਪਾ ਕੇ ਹੰਕਾਰ 'ਚ ਕੱਢ ਦਿੱਤੀ। ਪਰ ਤੈਨੂੰ ਉਸ ਦਾ ਕੀ ਰਿਜ਼ਲਟ ਮਿਲੇਗਾ? ਕਹਿੰਦੇ ਮਰ ਕੇ ਪ੍ਰੇਤ ਬਣੇਗਾ। ਮਰ ਕੇ, ਹੁਣ ਕਈ ਲੋਕ ਕਹਿੰਦੇ ਨੇ ਭੂਤ ਪ੍ਰੇਤ ਹੈ ਹੀ ਨਹੀਂ ਹੈ। ਬਾਣੀ ਕਹਿੰਦੀ ਹੈ ਜਿਹੜੇ ਬੰਦੇ ਪਰਮਾਤਮਾ ਦੀ ਬੰਦਗੀ ਤੋਂ ਦੂਰ ਹੁੰਦੇ ਨੇ ਔਰ ਵਿਕਾਰਾਂ ਵਿੱਚ ਡੁੱਬੇ ਰਹਿੰਦੇ ਨੇ, ਉਹ ਮਰ ਕੇ ਪ੍ਰੇਤ ਬਣਦੇ ਨੇ। ਅੱਜ ਦੇਖੋ ਇਹ ਬਾਣੀ ਇਹ ਵੀ ਗੱਲ ਦਾ ਫੈਸਲਾ ਕਰ ਰਹੀ ਹੈ ਕਿ ਬੰਦੇ ਪ੍ਰੇਤ ਵੀ ਬਣਦੇ ਨੇ, ਇਹ ਨਹੀਂ ਆ ਵੀ ਪ੍ਰੇਤ ਜੂਨ ਹੀ ਹੈ ਨਹੀਂ ਹੈ। ਕਹਿਣ ਲੱਗੇ ਅੰਤ ਕਾਲ ਜੋ ਮੰਦਰ ਸਿਮਰੈ, ਮੰਦਰ ਦਾ ਮਤਲਬ ਹੁੰਦਾ ਘਰ, ਕਿ ਵੀ ਹੁਣ ਮੈਂ ਘਰ ਬਣਾਇਆ ਸੀ, ਹੁਣ ਮੈਨੂੰ ਮੌਤ ਨੇ ਆ ਕੇ ਘੇਰ ਲਿਆ ਤੇ ਮੈਂ ਉਹ ਮਰਨ ਲੱਗੇ ਦੇ ਮਨ ਦੇ ਵਿੱਚ ਵੀ ਘਰ ਦੀ ਸੁਰਤ ਰਹੀ। ਐਸੀ ਚਿੰਤਾ ਮੇ ਜੇ ਮਰੇ ਪ੍ਰੇਤ ਜੋਨ ਵਲ ਵਲ ਉਤਰੇ, ਵਾਰੀ ਵਾਰੀ ਉਹ ਪ੍ਰੇਤ ਬਣਦਾ ਹੈ। ਸੋ ਭਗਤ ਤਰਲੋਚਨ ਜੀ ਅੰਤ ਲਈ ਪੰਕਤੀ ਵਿੱਚ ਕਿਰਪਾ ਕਰਦੇ ਨੇ, ਅੰਤ ਕਾਲ ਨਰੈਣ ਸਿਮਰੇ ਐਸੀ ਚਿੰਤਾ ਮੇ ਜੇ ਮਰੇ, ਭਗਤ ਤਰਲੋਚਨ ਤੇ ਨਰ ਮੁਕਤਾ ਪਿਤੰਬਰ ਵਾਂ ਕੇ ਹਿਰਦੇ ਵਸੇ। ਭਗਤ ਜੀ ਕਹਿਣਾ ਚਾਹੁੰਦੇ ਨੇ ਕਿ ਜਿਹੜਾ ਬੰਦਾ ਇਹ ਮਨੁੱਖਾ ਦੇਹੀ ਅੰਤਲਾ ਟਾਈਮ ਇਹ ਚੁਰਾਸੀ ਤੋਂ ਬਾਅਦ ਆਪਾਂ ਨੂੰ ਮਿਲੀ ਹੈ, ਜਿਹੜਾ ਇਸ ਮਨੁੱਖਾ ਦੇਹੀ ਦੇ ਵਿੱਚ ਪਰਮਾਤਮਾ ਦਾ ਨਾਮ ਜਪਦਾ, ਪਰਮੇਸ਼ਰ ਦਾ ਨਾਮ ਜਪਦਾ, ਸਿਮਰਨ ਕਰਦਾ, ਕਹਿਣ ਲੱਗੇ ਭਾਈ ਉਹ ਪਰਮਾਤਮਾ ਦਾ ਰੂਪ ਹੋ ਜਾਂਦਾ ਤੇ ਪੀਤੰਬਰ ਭਾਵ ਅਕਾਲ ਪੁਰਖ ਵਾਹਿਗੁਰੂ ਉਹਦੇ ਹਿਰਦੇ ਵਿੱਚ ਆ ਵਸਦਾ ਤੇ ਅੱਗੇ ਚੁਰਾਸੀ ਲੱਖ ਜੂਨ ਤੋਂ ਉਹਦਾ ਛੁਟਕਾਰਾ ਹੋ ਜਾਂਦਾ ਹੈ। ਹੁਣ ਕਈ ਕਹਿੰਦੇ ਨੇ ਕਿ ਨਹੀਂ, ਅੱਗੇ ਕੋਈ ਚੁਰਾਸੀ ਲੱਖ ਜੂਨ ਨਹੀਂ ਹੈ। ਪਿਆਰੇ ਖਾਲਸਾ ਜੀ, ਬਾਣੀ ਨੂੰ ਸਾਰੀ ਕਾਇਨਾਤ ਨੇ ਸਿਰ ਝੁਕਾਇਆ ਹੈ। ਕਰੋੜਾਂ ਸਿਰ ਬਾਣੀ ਦੇ ਚਰਨਾਂ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਝੁਕਦੇ ਨੇ ਤੇ ਜਿਹੜਾ ਬਾ-, ਬੰਦਾ ਬਾਣੀ ਤੇ ਕਿੰਤੂ ਪਰੰਤੂ ਕਰਦਾ ਹੈ, ਉਸ ਨੂੰ ਬਾਣੀ ਬੰਦਾ ਹੀ ਨਹੀਂ ਮੰਨਦੀ ਹੈ। ਬੰਦਾ ਉਸ ਨੂੰ ਮੰਨਦੀ ਜਿਹੜਾ ਬੰਦਗੀ ਕਰਦਾ ਤੇ ਬਾਣੀ ਤੇ ਪੂਰਨ ਭਰੋਸਾ ਰੱਖਦਾ। ਸੋ ਬਾਣੀ ਗੁਰੂਆਂ ਦੀ, ਭਗਤਾਂ ਦੀ ਬਾਣੀ ਸਾਨੂੰ ਉਸ ਪਰਮਾਤਮਾ ਦੀ ਸੋਝੀ ਦਿੰਦੀ ਹੈ, ਉਸ ਘਰ ਬਾਰੇ ਸੋਝੀ ਦਿੰਦੀ ਹੈ। ਸੋ ਬਾਣੀ ਨੂੰ ਸੱਤ ਸੱਤ ਕਰ ਮਾਨੋ ਗੁਰਸਿੱਖੋ, ਕਰਤਾ ਪੁਰਖ ਆਪ ਮੂੰਹੋਂ ਕਢਾਏ। ਬਾਣੀ ਪਰਮਾਤਮਾ ਆਪ ਮੂੰਹੋਂ ਕਢਾਉਂਦਾ ਹੈ।
ਸੋ ਇਸ ਕਰਕੇ ਬਾਣੀ ਤੇ ਪੂਰਨ ਭਰੋਸਾ ਕਰਕੇ ਗੁਰਬਾਣੀ ਦੇ ਲੜ ਲੱਗੋ। ਸੰਸਾਰੀ ਪਦਾਰਥਾਂ ਦੀ ਹਉਮੈ ਨੂੰ ਤਿਆਗ ਕੇ ਪਰਮਾਤਮਾ ਦੀ ਉਸ ਨਾਮ ਬੰਦਗੀ ਤੇ ਉਹਦੇ ਸ਼ੁਕਰਾਨੇ ਵਿੱਚ ਲੱਗੋ। ਜਿਸ ਚੀਜ਼ ਦਾ ਵੀ ਤੁਹਾਨੂੰ ਹੰਕਾਰ ਆਉਂਦਾ, ਮੇਰੇ ਕੋਲੇ ਹੈ ਉਹਦੇ ਕੋਲੇ ਨਹੀਂ ਹੈ, ਤੁਸੀਂ ਧੰਨਵਾਦ ਕਰੋ ਪਰਮਾਤਮਾ ਦਾ ਕਿ ਤੂੰ ਉਹਦੇ ਨਾਲੋਂ ਚੰਗਾ ਹੈ ਜਿਹਨੇ ਤੈਨੂੰ ਇਹ ਦੇ ਦਿੱਤਾ ਤੇ ਉਹਨੂੰ ਦਿੱਤਾ ਨਹੀਂ। ਪਰ ਹੰਕਾਰ ਨਾ ਕਰੋ। ਕਾਰੋਬਾਰ ਵੀ ਉਹ ਚਲਾਉਂਦਾ ਹੈ ਬੰਦੇ ਦੇ, ਸਭ ਕੁਛ ਉਹ ਦਿੰਦਾ ਹੈ, ਦਿੰਦਾ ਦੇ ਲੈਂਦੇ ਥਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੀ। ਉਹ ਦੇ ਦੇ ਰਿਹਾ ਹੈ ਪਰ ਉਹਦੇ ਖਜ਼ਾਨੇ ਮੁੱਕਦੇ ਨਹੀਂ। ਤੇ ਜੁਗਾਂ ਜੁਗਾਂ ਤੋਂ ਲੋਕ ਦੁੱਧ ਪੀ ਰਹੇ ਨੇ, ਪਾਣੀ ਪੀ ਰਹੇ ਨੇ, ਭੋਜਨ ਛਕ ਰਹੇ ਨੇ, ਫਲ ਫਰੂਟ ਛਕ ਰਹੇ ਨੇ, ਮੇਵੇ ਛਕ ਰਹੇ ਨੇ ਤੇ ਛਕ ਛਕ ਕੇ ਆਪਣੀਆਂ ਜੂਨਾਂ ਭੋ ਉਮਰਾਂ ਭੋਗ ਕੇ ਮਰ ਰਹੇ ਨੇ, ਪਰ ਉਹਦੇ ਭੰਡਾਰੇ ਚੱਲ ਹੀ ਰਹੇ ਨੇ, ਮੁੱਕਦੇ ਨਹੀਂ। ਸੋ ਉਸ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਚੇਤੇ ਕਰੀਏ। ਥੋੜ੍ਹਾ ਸਮਾਂ ਆਪਾਂ ਜ਼ਰੂਰ ਨਾਮ ਦੇ ਵਿੱਚ ਵਾਹਿਗੁਰੂ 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 ਦਾ ਜਾਪ ਕਰਕੇ ਆਪਣਾ ਆਤਮਾ ਪਵਿੱਤਰ ਕਰੀਏ ਤੇ ਉਸ ਪਵਿੱਤਰ ਪਰਮਾਤਮਾ ਨਾਲ ਆਪਾਂ ਆਪਣਾ ਮਨ ਜੋੜ ਕੇ ਆਪਣਾ ਜੀਵਨ ਸਫਲਾ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਿਚਾਰਾਂ ਕਰਦੇ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬਖਸ਼ਣਹਾਰ ਨੇ, ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਗੁਰਮਤਿ ਸੋਝੀ ਬਖਸ਼ਣ, ਬਲ ਬੁੱਧ ਦੀ ਦਾਤ ਬਖਸ਼ਣ, ਪੰਥ ਦੀ ਸੇਵਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।